ਲੋਕ ਤੁਹਾਨੂੰ ਨੀਵਾਂ ਦਿਖਾਉਂਦੇ ਦਿਖਾਉਂਦੇ ਖੁਦ ਉਸ ਹੱਦ ਤੱਕ ਡਿੱਗ ਜਾਂਦੇ ਆ ਜਿੱਥੋਂ ਉਹਨਾਂ ਨੂੰ ਉੱਠਣਾ ਔਖਾ ਹੋ ਜਾਂਦਾ।
ਜਿਸ ਜੈਸੇ ਸਾਈ ਮੇਰਾ
ਬਹੁਤ ਸਾਰੇ ਲੋਕ ਤੁਹਾਡੇ ਨੇੜੇ ਤੇੜੇ ਵੀ ਇਸ ਤਰ੍ਹਾਂ ਦੇ ਹੋਣਗੇ।
ਸਾਈ।
ਸੋ ਇਸ ਤਰ੍ਹਾਂ ਦੇ ਲੋਕਾਂ ਤੋਂ ਬਚ ਕੇ ਰਿਹਾ ਕਰੋ, ਕਿਉਂਕਿ ਉਹਨਾਂ ਤੋਂ ਤੁਹਾਡੀ ਤਰੱਕੀ ਤਾਂ ਜਰੀ ਨਹੀਂ ਜਾਂਦੀ, ਤੁਹਾਡੇ ਕੰਮਕਾਜ ਤਾਂ ਉਹਨਾਂ ਤੋਂ ਜਰੇ ਨਹੀਂ ਜਾਂਦੇ।
ਜਿਸ ਜੀਅ ਦੇ ਕਾਲਜੇ ਉਤਰਿਆ ਹੋਵੇ ਗੁਰ ਪ੍ਰਸਾਦਿ ਦੇ ਨਿਰੰਜਨੀ ਹੈ।
ਫਿਰ ਉਹ ਘਿਨਾਉਣੀਆਂ ਹਰਕਤਾਂ 'ਤੇ ਉਤਰਦੇ ਨੇ। ਫਿਰ ਬਹੁਤ ਸਾਰੇ ਲੋਕ ਹਰ ਉਹ ਪ੍ਰੋਪੋਗੰਡਾ ਅਜ਼ਮਾਉਂਦੇ ਨੇ ਕਿ ਇਹਨੂੰ ਕਿਵੇਂ ਸਿੱਟੀਏ, ਕਿਸ ਤਰ੍ਹਾਂ ਸਿੱਟਿਆ ਜਾਵੇ।
ਜਿਵੇਂ ਦੂਜਾ ਦੁੱਧ ਦਾ ਜੰਮਿਆ, ਤਿਵੇਂ ਬੱਚਾ ਹੈ। ਜਨਮ ਭਇਆ ਸੰਜੋਗ
ਸੋ ਇਹ ਹੁਣ ਤੋਂ ਨਹੀਂ, ਇਹ ਮੁੱਢ ਕਦੀਮ ਤੋਂ ਚੱਲੀ ਆਈ ਆ, ਸਾਡੇ ਬਾਬੇ ਦਾਦਿਆਂ ਤੋਂ ਇਹ ਚੀਜ਼ ਚੱਲੀ ਆਈ ਹੈ ਕਿ ਜਿਵੇਂ ਜਿਵੇਂ ਕਿਸੇ ਨੇ ਤਰੱਕੀ ਕੀਤੀ ਆ, ਉਵੇਂ ਉਵੇਂ ਉਹਦੇ ਦੁਸ਼ਮਣਾਂ ਦੀ ਪੈਦਾਵਾਰ ਵੱਧਦੀ ਜਾਂਦੀ ਹੈ, ਉਵੇਂ ਉਵੇਂ ਉਹਨੂੰ ਸਿੱਟਣ ਵਾਲੇ ਬਹੁਤ ਆਉਂਦੇ ਨੇ।
ਕਾਲਜੇ ਭਰਨ ਕਰਦਾ ਹੈ, ਪਾਣੀ ਦੇ ਨਾਲ ਭਰਿਆ ਜਾਂਦਾ ਹੈ।
ਜੋ ਪੌੜੀ ਦਾ ਇੱਕ ਟੰਬਾ ਚੜ੍ਹਦਾ ਤਾਂ ਉਹ ਚਾਰ ਟੰਬੇ ਖੇੜਨ ਦੇ ਵਿੱਚ ਸਹਾਇਕ ਹੁੰਦੇ ਨੇ।
ਜਿਸ ਤਰ੍ਹਾਂ ਛੋਟਾ ਬੱਚਾ ਛਾਤੀ ਤੋਂ ਜੰਮਦਾ ਹੈ,
ਅਤੇ ਬਹੁਤ ਬਹੁਤ ਘੱਟ ਇਹੋ ਜਿਹੇ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਆ, ਯਾਰ ਜੇ ਕੀ ਹੋ ਗਿਆ, ਜੇ ਪੌੜੀ ਦਾ ਟੰਬਾ ਟੁੱਟ ਗਿਆ, ਮੈਂ ਤੈਨੂੰ ਆਪਦੇ ਮੋਢਿਆਂ ਤੋਂ ਚੱਕ ਕੇ ਤਾਂਹ ਕਰ ਦਿੰਦਾ, ਤੂੰ ਬਨੇਰੇ ਨੂੰ ਹੱਥ ਪਾ ਕੇ ਚੜ੍ਹ।
ਹੈ। ਜੈਸੀ ਰਲ ਮੈਂ ਧਾਰ, ਜੈਸੇ ਭੂਖੇ ਮਾਰ।
ਕੋਈ ਇਹੋ ਜਿਹੇ ਵੀ ਲੋਕ ਹੁੰਦੇ ਆ, ਪਰ ਬਹੁਤੇ ਲੋਕ ਇਸ ਤਰ੍ਹਾਂ ਦੇ ਆ ਵੀ ਜਿਹੜੇ ਤੁਹਾਨੂੰ ਨੀਵਾਂ ਵਿਖਾਉਂਦੇ ਵਿਖਾਉਂਦੇ ਅੰਤ ਦੀ ਵਾਰ, ਮੈਂ ਤਾਂ ਬਹੁਤ ਦੇਖਿਆ, ਅੰਤ ਦੀ ਵਾਰ ਉਹ ਇਹੋ ਜਿਹੇ ਟੋਏ ਦੇ ਵਿੱਚ ਡਿੱਗਦੇ ਆ ਜਿੱਥੋਂ ਉਹ ਫਿਰ ਚੀਕਾਂ ਮਾਰਦੇ ਆ, ਆਪਦੀਆਂ ਕੀਤੀਆਂ ਹੋਈਆਂ 'ਤੇ ਪਛਤਾਉਂਦੇ ਆ।
ਜਿਸ ਤਰ੍ਹਾਂ ਰਲ ਦਾ ਜਨਮ ਆਸਾ ਹੈ, ਜੋ ਬਿੰਦ ਹੈ, ਜੈਸੇ ਮੁਖੇ ਹੈ।
ਫਿਰ ਉਹਨਾਂ ਨੂੰ ਸਮਾਂ ਯਾਦ ਆਉਂਦਾ ਵੀ ਕਿਸੇ ਟਾਈਮ 'ਤੇ ਅਸੀਂ ਕਿਸੇ ਦੇ ਨਾਲ ਕੀਤੀ ਸੀ।
ਜੈਸੇ ਰਲ ਮੈਂ ਆਸਾ ਧਾਰ, ਜੈਸੇ ਭੂਖੇ ਭੋਜਨ ਮਾਰ, ਜੈਸੇ ਕਿਰਤੈ ਵਰਖ ਨੇਮ, ਜੈਸੇ ਲਾਗੇ ਕਰਨ ਪ੍ਰੇਮ।
ਫਿਰ ਪਛਤਾਇਆ ਕੁਛ ਨਹੀਂ ਹੁੰਦਾ। ਕਹਿੰਦੇ ਜਦੋਂ ਚਿੜੀਆਂ ਚੁਗ ਜਾਣ ਖੇਤ। ਸੋ ਆਪਦੇ ਕੰਮ ਕਰਦੇ ਰਹੋ, ਆਪਦੇ ਕੰਮਾਂ 'ਚ ਧਿਆਨ ਦਿਓ। ਲੋਕਾਂ ਦਾ ਕੀ ਹੈ, ਲੋਕਾਂ ਨੇ ਬੜਾ ਕੁਛ ਕਹਿਣਾ ਤੁਹਾਨੂੰ।
ਜਿਸ ਤਰ੍ਹਾਂ ਪੜ੍ਹ ਰਹੇ ਵਿਸ਼ੇ ਨੂੰ ਪਾਣੀ ਮੰਨਿਆ ਜਾਂਦਾ ਹੈ।
ਜੇ ਤੁਸੀਂ ਭੁੱਖੇ ਰਹੋਗੇ, ਲੋਕਾਂ ਨੇ ਤਾਂ ਨਹੀਂ ਛੱਡਣਾ। ਤੁਸੀਂ ਰੱਜ ਕੇ ਖਾਓਗੇ, ਲੋਕਾਂ ਨੇ ਤਾਂ ਨਹੀਂ ਛੱਡਣਾ। ਤੁਸੀਂ ਚੰਗਾ ਪਾਓਗੇ, ਲੋਕਾਂ ਨੇ ਤਾਂ ਨਹੀਂ ਛੱਡਣਾ।
ਦੂਸਰਾ,
ਤੁਸੀਂ ਮਾੜਾ ਪਾਓਗੇ, ਲੋਕਾਂ ਨੇ ਤਾਂ ਨਹੀਂ ਛੱਡਣਾ।
ਸੰਜੋਗ ਵਿਸ਼ੇ ਜੀਵ ਨੂੰ ਸ਼ੇਰ ਮਿਲਣਾ ਚਾਹੀਦਾ ਹੈ।
ਸੋ ਇਹ ਲੋਕ ਉਹ ਦਾਤੀ ਆ ਜਿਹਦੇ ਦੋਨੇ ਪਾਸੇ ਦੰਦੇ ਆ ਗਏ।
ਗੜ੍ਹ।